ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਅਸੀਂ ਜਿਹੜਾ ਸਾਡੀ AURA ਸ਼ਕਤੀ ਹੈ, ਸਾਡਾ ਆਭਾਮੰਡਲ ਹੈ, ਉਸ ਨੂੰ ਕਿਸ ਤਰ੍ਹਾਂ strong ਕਰ ਸਕੀਏ ਤਾਂ ਜੋ ਕਿ ਅਸੀਂ ਆਪਣੇ ਡ੍ਰੀਮਸ ਜਿਹੜੇ ਉਹਨਾਂ ਨੂੰ ਫੁੱਲਫਿਲ ਕਰ ਸਕੀਏ ਤੇ ਅਸੀਂ ਹੈਪੀਨੈਸ ਨੂੰ ਅਚੀਵ ਕਰ ਸਕੀਏ, ਸਾਡੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ। ਉਸ ਦੇ ਲਈ ਕੁਛ ਕੁ ਚੀਜ਼ਾਂ ਸਾਨੂੰ ਕਰਨੀਆਂ ਪੈਣਗੀਆਂ, ਉਹ ਮੁਫਤ ਵਿੱਚ ਨਹੀਂ ਹੁੰਦਾ ਹੈਗਾ। ਉਹ ਕੀ ਨੇ? ਨੰਬਰ 1, ਐਕਸਰਸਾਈਜ਼, ਉਹ ਵੀ ਖਾਸ ਤਰ੍ਹਾਂ ਦੀ ਐਕਸਰਸਾਈਜ਼ ਜਿਸ ਨੂੰ ਅਸੀਂ ਬਰੀਥਿੰਗ ਐਕਸਰਸਾਈਜ਼ ਕਹਿੰਦੇ ਹਾਂ। ਹੁਣ ਬਰੀਥ, ਅਸੀਂ ਸਾਹ ਤਾਂ ਸਾਰੇ ਹੀ ਲੈਂਦੇ ਹਾਂ। ਐਸਾ ਕੀ ਸਪੈਸ਼ਲ ਜਿਹੜੀ ਬਰੀਥਿੰਗ ਐਕਸਰਸਾਈਜ਼ ਹੈ, ਉਹਨੂੰ ਕਰਨ ਦਾ ਫਾਇਦਾ ਹੈ? ਜਿਹੜਾ ਜਦੋਂ ਅਸੀਂ ਬਰੀਥਿੰਗ ਕਰਦੇ ਹਾਂ, ਸਾਡੀ ਜਿਹੜੀ ਆਕਸੀਜਨ H2O ਦੇ ਵਿੱਚ ਜਿਹੜਾ ਉਹ ਇੱਕ ਵਹੀਕਲ ਹੈ, ਇੱਕ ਕਾਰ ਹੈ, ਉਸ ਦੇ ਵਿੱਚ ਜਿਹੜਾ ਮੁਸਾਫਰ ਹੈ, ਉਸ ਦਾ ਜਿਹੜਾ ਡਰਾਈਵਰ ਹੈ, ਉਹਨੂੰ ਕਹਿੰਦੇ ਆ ਪ੍ਰਾਣ ਸ਼ਕਤੀ। ਉਹ ਜਿਹੜੀ ਪ੍ਰਾਣ ਸ਼ਕਤੀ ਜਿੰਨੀ ਬਿਊਟੀਫੁਲ ਸਾਡੇ ਅੰਦਰ ਜਾਂਦੀ ਹੈ, ਉਨਾ ਹੀ ਬਿਊਟੀਫੁਲ ਸਾਡੀ ਐਨਰਜੀ ਜਿਹੜੀ ਆ ਉਹ ਹੈਪਨ ਹੁੰਦੀ ਆ, ਉਹ ਕ੍ਰੀਏਟ ਹੁੰਦੀ ਆ, ਉਸ ਦੇ ਅੰਦਰ ਇੱਕ ਐਕਸ਼ਨ ਆਉਂਦਾ ਹੈ। ਉਸ ਨੂੰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕਿਓਟਿਕ ਲੈਣਾ ਹੈਗਾ, ਜੇ ਤੁਸੀਂ ਉਸ ਲਈ ਜੋਗਿੰਗ ਕਰ ਸਕੋ, ਉਹ ਵੀ ਜਦੋਂ ਤੁਹਾਨੂੰ ਪੂਰਾ ਸਾਹ ਆਵੇ ਤੇ ਜਿੰਨਾ ਤੁਸੀਂ ਆਰਾਮ ਨਾਲ ਕਰ ਸਕੋ। ਜਿੰਨੀ ਜ਼ਿਆਦਾ ਆਕਸੀਜਨ ਤੁਹਾਡੇ ਸਰੀਰ ਦੇ ਵਿੱਚ ਤੇਜ਼-ਤੇਜ਼ ਆਵੇ ਜਾਵੇ, ਔਰ ਕੋਸ਼ਿਸ਼ ਕਰੋ ਪੂਰੇ ਸਰੀਰ ਦੇ ਵਿੱਚ ਜਦੋਂ ਕੰਪਨ ਇੱਕ ਆਵੇ ਤੇ ਉਸ ਦੇ ਵਿੱਚ ਚੱਲਦੇ ਚੱਲਦੇ ਇੱਕ ਟਾਈਮ ਦੇ ਉੱਤੇ ਰੁਕੋ ਔਰ ਰੁਕ ਜਾਓ, ਜਿਸ ਤਰ੍ਹਾਂ ਇਸ ਤਰ੍ਹਾਂ ਫਰੀਜ਼ ਹੋ ਗਏ। ਉਹ ਫਰੀਜ਼ ਹੋਏ ਹੋ ਤੁਸੀਂ, ਜਿਹੜਾ ਇੱਕਦਮ ਤੁਸੀਂ ਆਪਣੇ ਅੰਦਰ ਸਰੀਰ ਦੇ ਐਨਰਜੀ ਨੂੰ ਘੁੰਮਦਾ ਦੇਖੋ। ਹੁਣ ਇਹ ਜਿਹੜੀ ਐਕਸਰਸਾਈਜ਼ ਜਦੋਂ ਤੁਸੀਂ ਕਰਨਾ ਸ਼ੁਰੂ ਕਰੋਗੇ, ਮਗਰ ਮੇਕ ਸ਼ੋਰ ਆਰਾਮ ਨਾਲ ਚੀਜ਼ਾਂ ਸਟਾਰਟ ਕਰਨੀਆਂ ਜੀ, ਆਰਾਮ ਦੇ ਨਾਲ ਜਿਹੜਾ ਬੰਦਾ ਉਹਨੂੰ ਕਰ ਸਕੇ, ਉਹਨੂੰ ਉਸ ਤਰ੍ਹਾਂ ਕਰਨਾ ਚਾਹੀਦਾ ਹੈਗਾ। ਤੇ ਦੂਸਰੀ ਚੀਜ਼ ਇਸ ਦੇ ਨਾਲ ਜਿਹੜੇ ਹੈਗੇ ਆ, ਜਿਸ ਤਰ੍ਹਾਂ ਮੂੰਗੀ ਤੇ ਜਿਹੜੇ ਚਨੇ ਹੈਗੇ ਆ, ਜਦੋਂ ਤੁਸੀਂ ਉਹਨਾਂ ਨੂੰ ਭਿਉਂਦੇ ਆ, ਇੱਕ ਦਿਨ ਭਿਉਂਦੇ ਆ ਤੇ ਦੂਸਰੇ ਦਿਨ, ਤੀਸਰੇ ਦਿਨ ਸ਼ਾਇਦ ਉਹਨਾਂ ਦੇ ਵਿੱਚੋਂ ਜਿਹੜੀ ਤੁਸੀਂ ਦੇਖੋਗੇ ਕਿ ਇੱਕ ਸਪਰਾਊਟਸ ਨਿਕਲਦੇ ਆ, ਉਸ ਦੇ ਅੰਦਰ ਇੱਕ ਪਾਵਰ ਬਾਹਰ ਨਿਕਲਦੀ ਹੈ। ਉਹ ਜਿਹੜਾ ਉੱਗਣਾ ਚਾਹੁੰਦਾ ਆ, ਉਹ ਜਿਹੜਾ ਉੱਗਣਾ, ਜਦੋਂ ਵੀ ਕੋਈ ਕਾਇਨਾਤ ਦੇ ਵਿੱਚ ਚੀਜ਼ ਉੱਗਣਾ ਚਾਹੁੰਦੀ ਹੈ, ਪਰਮਾਤਮਾ ਉਸ ਨੂੰ ਇੱਕ ਰਾਕਟ ਜਿੰਨੀ ਪਾਵਰ ਦਿੰਦੀ ਹੈ। ਜਿਸ ਤਰ੍ਹਾਂ ਰਾਕਟ ਅਸਮਾਨਾਂ ਦੇ ਵਿੱਚ ਚੜ੍ਹਨ ਦੇ ਲਈ ਇੱਕ ਸੁਪਰ ਪਾਵਰ ਲਾਉਂਦਾ ਹੈ, ਇਸ ਤਰ੍ਹਾਂ ਹਰ ਨਿੱਕੀ ਮੋਟੀ ਚੀਜ਼ ਜਿਹੜੀ ਉਹ ਇੱਕ ਐਸੀ ਉਹਦੇ ਚ ਪਾਵਰ ਹੁੰਦੀ ਹੈ ਕਿ ਜਿਹੜੀ ਉਹ ਨਵੀਂ ਸ਼ਕਤੀ ਉਹਦੇ ਵਿੱਚ ਇੱਕ ਕ੍ਰੀਏਟ ਹੁੰਦੀ ਹੈ। ਉਹ ਜਿਹੜੇ ਉਹਨਾਂ ਨੂੰ ਤੁਸੀਂ ਸਵੇਰ ਦੇ ਭੋਜਨ ਦੇ ਵਿੱਚ ਜਾਂ ਜਦੋਂ ਵੀ ਤੁਸੀਂ ਉਹਨਾਂ ਨੂੰ ਤੁਹਾਨੂੰ ਵਕਤ ਲੱਗੇ, ਉਹ ਜ਼ਰੂਰ ਖਾਓ। ਉਸ ਦੇ ਵਿੱਚ ਤੁਹਾਡੇ 'ਚ ਇੱਕ ਨਵੀਂ ਊਰਜਾ ਆਏਗੀ। ਤੇ ਤੀਸਰੀ ਚੀਜ਼, ਜਿਹੜੇ ਵੀ ਤੁਸੀਂ ਆਪਣੇ, ਤੁਸੀਂ ਦੇਖੋ ਕਿ ਤੁਸੀਂ ਕਿਸ ਤਰ੍ਹਾਂ ਦੇ ਗਾਣੇ ਸੁਣਦੇ ਆ, ਕਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਹੈਗੇ ਆ ਪ੍ਰੋਗਰਾਮ ਵਾਚ ਕਰਦੇ ਆ। ਅਗਰ ਨੈਗੇਟਿਵ ਹੈ ਤਾਂ ਡੈਫੀਨੇਟਲੀ ਜਿੱਦਾਂ ਦਾ ਤੁਹਾਡਾ AURA, ਉਸ ਦੇ ਵਿੱਚ ਤੁਸੀਂ ਬੈਠੇ ਆ, ਉਸੇ ਤਰ੍ਹਾਂ ਦੇ ਤੁਹਾਡੇ ਦੋਸਤ ਮਿੱਤਰ ਹੈ, ਉਸੇ ਤਰ੍ਹਾਂ ਦੇ ਤੁਹਾਡੇ ਯਾਰ ਹੈ, ਤੇ ਇਹ ਤੁਹਾਡੇ ਔਰੇ ਨੂੰ ਵੀਕ ਕਰੇਗਾ। ਸੋ strong ਔਰੇ ਕਰਨ ਦੇ ਲਈ ਇਸ ਲਈ ਤੁਹਾਨੂੰ ਇਹ ਸੰਕਲਪ ਸ਼ਕਤੀ ਅਪਣਾਣੀ ਪਏਗੀ। ਸੰਕਲਪ ਸ਼ਕਤੀ ਕੀ ਹੈ, ਇਹਦੀ ਗੱਲ ਅਗਲੇ ਕਿਸੇ ਐਪੀਸੋਡ 'ਚ ਕਰਾਂਗੇ। ਧੰਨਵਾਦ।